ਬੱਚਿਆਂ ਨੂੰ ਬੇਨਤੀ ਆ, ਵੱਧ ਤੋਂ ਵੱਧ ਇੱਥੇ ਆ ਕੇ ਸੇਵਾ ਕਰਾਉਣ ਲੰਗਰਾਂ ਦੇ ਵਿੱਚ ਔਰ ਆਪਣਾ ਬਣਦਾ ਯੋਗਦਾਨ ਪਾਉਣ। ਕਿਸੇ ਨੂੰ ਵੀ ਲੋੜ ਆ, ਜਿੱਥੋਂ ਵੀ ਰਾਈਡ ਦੀ ਅਸੀਂ ਲੈ ਕੇ ਵੀ ਆਵਾਂਗੇ ਔਰ ਛੱਡ ਕੇ ਵੀ ਆਵਾਂਗੇ। ਉਹਨਾਂ ਦਾ ਨਾਮਕਰਨ ਵੀ ਭਾਈ ਰੂਪ ਚੰਦ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਰੱਖਿਆ। ਢਾਡੀ ਵਾਰਾਂ, ਕਥਾ ਹਨਾ, ਬੁਲਾਰੇ ਚੰਗੇ ਚੰਗੇ ਬਾਬਾ ਭਾਈ ਰੂਪ ਚੰਦ ਜੀ ਦੇ ਇਤਿਹਾਸ ਬਾਰੇ ਸੰਗਤਾਂ ਨੂੰ ਜਾਣੂ ਕਰਾਉਣ। ਇਤਿਹਾਸ ਜੇ ਸਾਰਾ ਆਪਾਂ ਕਹੀਏ ਤਾਂ ਵੀ ਅਲਫਾਜ਼ ਖਤਮ ਹੋ ਜਾਣਗੇ। ਬਹੁਤ ਵੱਡਾ ਇਤਿਹਾਸ ਆ, ਜਿੰਨੀ ਉਹਨਾਂ ਨੇ ਸੇਵਾ ਕਮਾਈ ਆ। ਪੰਜਾਬ ਦਾ ਹੀ ਸਭ ਤੋਂ ਵੱਡਾ ਪਿੰਡ ਆ ਇਹ। ਉਨੱਤੀ ਪਿੰਡ ਭਾਈਕਿਆਂ ਦੇ ਵਸਾਏ ਸੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ। ਸਾਡਾ ਜਿਹੜਾ ਪੋਸਟਰ ਜਾਰੀ ਕੀਤਾ, ਉੱਤੇ ਛੇ ਨੰਬਰ ਦਿੱਤੇ ਹੋਏ ਆ। ਯੰਗ ਮੁੰਡੇ ਆ, ਨੌਜਵਾਨ, ਸਾਰਿਆਂ ਕੋਲੇ ਲਾਇਸੈਂਸਾਂ, ਗੱਡੀਆਂ, ਔਰ ਦੋ ਮੁੰਡੇ ਮੌਜੂਦ ਬੈਠੇ ਵੀ ਆ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ ਵਿਖੇ।
ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਰਮ ਸੇਵਕ ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਜਿੱਥੇ ਵੀ ਭਾਈ ਕੇ ਪਿੰਡਾਂ ਦੀਆਂ ਸੰਗਤਾਂ ਵਸਦੀਆਂ ਨੇ, ਉਹਨਾਂ ਦੇ ਵੱਲੋਂ ਮਨਾਈਆਂ ਜਾਂਦੀਆਂ ਨੇ। ਸਰਦਾਰ ਬੂਟਾ ਸਿੰਘ ਜੰਡੂ ਸਾਡੇ ਨਾਲ ਨੇ। Surrey 'ਚ ਵੀ ਇਸ ਸੰਬੰਧੀ ਸਮਾਗਮ ਹੋਣ ਜਾ ਰਹੇ ਨੇ। ਕਿੱਥੇ ਕਿੱਥੇ ਸਮਾਗਮ ਕੈਨੇਡਾ 'ਚ ਹੋਣ ਜਾ ਰਹੇ ਨੇ ਜੀ?
ਸਭ ਤੋਂ ਪਹਿਲਾਂ ਅਰਸ਼ਦੀਪ ਜੀ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭਾਈ ਰੂਪੇ ਦੀ ਸੰਗਤ ਵੱਲੋਂ ਜਿੰਨੇ ਵੀ ਤੁਹਾਡੇ ਦਰਸ਼ਕ ਤੁਹਾਡੇ ਚੈਨਲ ਦੇ ਜ਼ਰੀਏ ਦਰਸ਼ਕ ਦੇਖ ਰਹੇ ਆ, ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਤੇ ਪਿੰਡ ਭਾਈ ਰੂਪੇ ਦੀ ਸੰਗਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਸਮਾਗਮ ਆ ਜਿਹੜਾ ਜੀ, ਅੱਜ ਪੱਚੀ ਅਪ੍ਰੈਲ ਦਿਨ ਸ਼ੁੱਕਰਵਾਰ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤਾ ਸੁਬਾਹ ਸਾਢੇ ਕੁ ਨੌ ਵਜੇ ਪਿੰਡ ਭਾਈ ਰੂਪੇ ਦੀਆਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਵਿਖੇ, ਤੇ ਸਤਾਈ ਅਪ੍ਰੈਲ ਦਿਨ ਐਤਵਾਰ ਨੂੰ ਤਕਰੀਬਨ ਦਸ ਕੁ ਵਜੇ ਦੇ ਕਰੀਬ ਭੋਗ ਪਾਏ ਜਾਣਗੇ। ਤੇ ਭੋਗ ਤੋਂ ਉਪਰੰਤ ਕਥਾ, ਕੀਰਤਨ ਔਰ ਢਾਡੀ ਵਾਰਾਂ ਰਾਹੀਂ ਢਾਡੀ ਜਥੇ ਬਾਬੇ ਭਾਈ ਰੂਪ ਚੰਦ ਦੇ ਜੀਵਨ ਬਾਰੇ ਦੱਸਣਗੇ। ਤੇ ਇਸ ਤੋਂ ਅਗਲੇ ਹਫ਼ਤੇ ਜਿਹੜਾ ਐਡਮਿੰਟਨ ਦੇ ਵਿੱਚ ਭਾਈ ਰੂਪ ਚੰਦ ਦਾ ਪਿੰਡ ਦੀ ਸੰਗਤ ਵੱਲੋਂ ਕਰਾਇਆ ਜਾ ਰਿਹਾ ਸਮਾਗਮ, ਦਾਸ ਨੂੰ ਵੀ ਸੱਦਾ ਪੱਤਰ ਭੇਜਿਆ ਗਿਆ, ਉੱਥੇ ਜਾਵਾਂ ਜਾਵਾਂਗਾ ਮੈਂ ਅਗਲੇ ਹਫ਼ਤੇ। ਉਸ ਤੋਂ ਅਗਲੇ ਹਫ਼ਤੇ ਬਰੈਂਪਟਨ ਦੇ ਵਿੱਚ ਜਵੰਦਾ ਫੈਮਿਲੀ ਹੋਰ ਪਿੰਡ ਦੀ ਸੰਗਤ ਵੱਲੋਂ ਸਾਰੀ ਵੱਲੋਂ ਮਿਲ ਕੇ ਕਰਾਇਆ ਜਾਂਦਾ। ਔਰ ਸਤਾਈ ਅਪ੍ਰੈਲ ਨੂੰ ਹੀ ਪਿੰਡ ਭਾਈ ਰੂਪੇ ਦੇ ਵਿੱਚ ਨਗਰ ਕੀਰਤਨ ਸਜਾਏ ਜਾਂਦੇ ਆ। ਉਸ ਤੋਂ ਬਾਅਦ ਦੋ ਦਿਨ ਦੀਵਾਨ ਲਗਾਤਾਰ ਚੱਲਦੇ ਆ, ਦਿਨ ਰਾਤ ਢਾਡੀ ਵਾਰਾਂ ਔਰ ਹੋਰ ਕਥਾਵਾਚਕ ਚੰਗੇ ਚੰਗੇ ਬੁਲਾਰੇ ਜਿਹੜੇ ਸ਼੍ਰੋਮਣੀ ਕਮੇਟੀ ਤੋਂ ਵੀ ਪਹੁੰਚਦੇ ਆ ਉੱਥੇ, ਤੇ ਹੋਰ ਲੰਗਰਾਂ ਦੀ ਸੇਵਾ, ਹਰ ਤਰ੍ਹਾਂ ਦੀ ਸੇਵਾ ਉੱਥੇ ਚੱਲਦੀ ਆ। ਤੇ ਬਾਕੀ ਜਿੰਨੇ ਵੀ ਭਾਈ ਰੂਪੇ ਦੇ ਸਟੂਡੈਂਟ ਬੱਚੇ ਬੱਚੀਆਂ ਇੱਥੇ Surrey ਦੇ ਵਿੱਚ, ਸਾਰਿਆਂ ਨੂੰ ਬੇਨਤੀ ਆ ਸਾਡੇ ਸਾਰੇ ਵਲੰਟੀਅਰ ਵੀਰਾਂ ਵੱਲੋਂ ਤੇ ਸੇਵਾਦਾਰ ਵੀਰਾਂ ਵੱਲੋਂ ਜਿਹੜੇ ਸਮਾਗਮ ਕਰਾਉਂਦੇ ਆ ਵੀ ਜ਼ਰੂਰ ਪਹੁੰਚਿਆ ਕਰੋ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ, ਹੈ ਨਾ, ਕਿਉਂਕਿ ਇੱਥੇ ਮਜਬੂਰੀਆਂ ਕੰਮਾਂ ਦੀਆਂ ਵੀ ਚਲੋ ਸਮਝਦੇ ਆ, ਪਰ ਸ਼ਾਮ ਨੂੰ ਜਦੋਂ ਵੀ ਤੁਸੀਂ ਜਿਨ੍ਹਾਂ ਕੋਲ ਰਾਈਡ ਦਾ ਪ੍ਰਬੰਧ ਨਹੀਂ, ਸਾਨੂੰ ਕਾਲ ਕਰੋ। ਅਸੀਂ ਛੇ ਨੰਬਰ ਦਿੱਤੇ ਹੋਇਆ ਜਿਹੜਾ ਪੋਸਟਰ ਜਾਰੀ ਕੀਤਾ, ਉਹ ਛੇ ਸੇਵਾਦਾਰ ਸਾਡੇ ਇੱਥੇ ਹਾਜ਼ਰ ਰਹਿਣਗੇ ਤਿੰਨੇ ਦਿਨ ਹੀ। ਕਿਸੇ ਨੂੰ ਵੀ ਲੋੜ ਆ, ਜਿੱਥੋਂ ਵੀ ਰਾਈਡ ਦੀ ਅਸੀਂ ਲੈ ਕੇ ਵੀ ਆਵਾਂਗੇ ਔਰ ਛੱਡ ਕੇ ਵੀ ਆਵਾਂਗੇ। ਔਰ ਬੱਚਿਆਂ ਨੂੰ ਬੇਨਤੀ ਆ, ਵੱਧ ਤੋਂ ਵੱਧ ਇੱਥੇ ਆ ਕੇ ਸੇਵਾ ਕਰਾਉਣ ਲੰਗਰਾਂ ਦੇ ਵਿੱਚ ਔਰ ਆਪਣਾ ਬਣਦਾ ਯੋਗਦਾਨ ਪਾਉਣ।
ਬਾਬਾ ਭਾਈ ਰੂਪ ਚੰਦ ਜੀ ਦੇ ਜੀਵਨ ਬਾਰੇ ਜਾਣਕਾਰੀ ਜਿਹੜੀ ਜ਼ਰੂਰ ਸਾਂਝੀ ਕਰੋ, ਕਿਉਂਕਿ ਸਿੱਖ ਇਤਿਹਾਸ ਦੇ ਵਿੱਚ ਬੜਾ ਮਹੱਤਵਪੂਰਨ ਸਥਾਨ ਹੈ ਉਹਨਾਂ ਦਾ।
ਹਾਂਜੀ, ਬਾਬਾ ਭਾਈ ਰੂਪ ਚੰਦ ਜਿਸ ਤਰ੍ਹਾਂ ਦੇਖੋ ਛੇਵੇਂ ਪਾਤਸ਼ਾਹ ਨੇ ਉਹਨਾਂ ਦਾ ਨਾਮਕਰਨ ਵੀ ਭਾਈ ਰੂਪ ਚੰਦ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਰੱਖਿਆ ਤੇ ਭਾਈ ਦੀ ਉਪਾਧੀ ਬਖਸ਼ੀ, ਹੋਰ ਅਨੇਕਾਂ ਉਹਨਾਂ ਨੂੰ ਵਡਿਆਈਆਂ ਬਖਸ਼ੀਆਂ ਹਨਾ, ਬਖਸ਼ਿਸ਼ਾਂ ਬਖਸ਼ੀਆਂ ਜਿਹੜੀਆਂ ਅੱਜ ਵੀ ਭਾਈ ਰੂਪੇ ਪਿੰਡ 'ਚ ਭਾਈ ਸਾਹਿਬ ਭਾਈ ਬੂਟਾ ਸਿੰਘ ਰਾਜ ਸਾਹਿਬ ਵਾਲੇ ਉਹਨਾਂ ਦੇ ਘਰੇ ਮੌਜੂਦ ਆ, ਜੋ ਹਰ ਸਾਲ ਇੱਥੇ ਆਉਂਦੇ ਆ ਕੈਨੇਡਾ ਦੇ ਵਿੱਚ। ਅੱਗੇ ਵੀ ਜੂਨ ਜੁਲਾਈ 'ਚ ਆਉਣਗੇ ਦਰਸ਼ਨ ਕਰਾਉਣ ਉਹਨਾਂ ਨਿਸ਼ਾਨੀਆਂ ਦੇ। ਤੇ ਇਤਿਹਾਸ ਜੇ ਸਾਰਾ ਆਪਾਂ ਕਹੀਏ ਤਾਂ ਵੀ ਅਲਫਾਜ਼ ਖਤਮ ਹੋ ਜਾਣਗੇ, ਬਹੁਤ ਵੱਡਾ ਇਤਿਹਾਸ ਆ ਜਿੰਨੀ ਉਹਨਾਂ ਨੇ ਸੇਵਾ ਕਮਾਈ ਆ। ਐਸੀਆਂ ਰੂਹਾਂ ਭਾਵਾਂ ਦੁਨੀਆ ਤੋਂ ਚਲੀਆਂ ਜਾਂਦੀਆਂ, ਪਰ ਉਹਨਾਂ ਦੀ ਸੇਵਾ, ਉਹਨਾਂ ਦੇ ਜਿਹੜਾ ਯੋਗਦਾਨ ਹੁੰਦਾ, ਉਹਨੂੰ ਦੁਨੀਆ ਯਾਦ ਕਰਦੀ ਰਹਿੰਦੀ ਹੈ। ਜੇ ਉਹਨਾਂ ਨੇ ਐਡਾ ਵੱਡਾ ਯੋਗਦਾਨ ਪਾਇਆ ਸਿੱਖ ਇਤਿਹਾਸ ਦੇ ਵਿੱਚ ਹੈ ਨਾ, ਤਾਂ ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਪਾਏ ਯੋਗਦਾਨ ਨੂੰ, ਉਹਨਾਂ ਦੀ ਸੇਵਾ ਨੂੰ। ਤੋ ਸੋ ਬੱਚਿਆਂ ਨੂੰ ਵੀ ਬੇਨਤੀ ਹੈ, ਵੇਖੋ ਵੀ ਉਹਨਾਂ ਨੂੰ ਅੱਜ ਵੀ ਦੁਨੀਆ 'ਤੇ ਜਿੱਥੇ ਵੀ ਭਾਈ ਰੂਪੇ ਪਿੰਡ ਦੇ ਲੋਕ ਵੱਸਦੇ ਆ, ਚਾਹੇ ਕੈਨੇਡਾ, ਚਾਹੇ ਅਮਰੀਕਾ, ਚਾਹੇ ਇਟਲੀ ਆ, ਜਿੱਥੇ ਵੀ ਆ ਮਨਾਉਂਦੇ ਆ ਦਿਹਾੜਾ। ਸੋ ਬੱਚਿਆਂ ਨੂੰ ਬੇਨਤੀ ਹੈ ਭਾਈ ਵੱਧ ਤੋਂ ਵੱਧ ਸੇਵਾ ਕਰਨ ਆਇਆ ਕਰੋ। ਸੁਬਾਹ ਜਾਂ ਜਿਹਦੀ ਸ਼ਿਫਟ ਸ਼ਾਮ ਦੀ ਆ ਉਹ ਸੁਬਾਹ ਆ ਜਾਇਆ ਕਰੋ, ਜਿਹਦੀ ਸੁਬਾਹ ਸ਼ਿਫਟ ਆ ਉਹ ਸ਼ਾਮ ਨੂੰ ਆ ਜਾਇਆ ਕਰੋ। ਵੱਧ ਤੋਂ ਵੱਧ ਸੇਵਾ ਕਰਨ ਆਇਆ ਕਰਨ ਬੱਚੇ। ਜਿਹਦੇ ਕੋਲ ਰਾਈਡ ਦਾ ਪ੍ਰਬੰਧ ਨਹੀਂ, ਅਸੀਂ ਰਾਈਡ ਦਾ ਪ੍ਰਬੰਧ ਕਰਕੇ ਦੇਵਾਂਗੇ ਜੀ।
ਇਹ ਭਾਈਕਿਆਂ ਦੇ ਕਿੰਨੇ ਕੁ ਪਿੰਡ ਆ ਜੀ, ਕਿੱਥੇ ਪੈ ਜਾਂਦਾ, ਤੇ ਭਾਈ ਰੂਪਾ ਪਿੰਡ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਕਿੱਦਾਂ ਇਹ ਜਿਹੜਾ ਪਿੰਡ ਸੀ ਇਹ ਵਸਿਆ ਜੀ ਨਗਰ?
ਭਾਈ ਰੂਪਾ ਪਿੰਡ ਜੀ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ। ਜਿਸ ਤਰ੍ਹਾਂ ਇਤਿਹਾਸਕ ਪੱਖੋਂ ਵੀ ਬਹੁਤ ਵੱਡਾ ਇਤਿਹਾਸ ਆ ਭਾਈ ਰੂਪੇ ਦਾ, ਔਰ ਪੰਜਾਬ 'ਚ ਮੇਰਾ ਖਿਆਲ ਹੈ ਤਿੰਨ ਪਿੰਡ ਵੱਡੇ ਗਿਣੇ ਜਾਂਦੇ ਆ, ਭਾਈ ਰੂਪਾ, ਲੌਂਗੋਵਾਲ ਤੇ ਭਾ ਮਹਿਰਾਜ। ਤੇ ਬਠਿੰਡੇ ਜ਼ਿਲ੍ਹੇ ਦਾ ਸਭ ਤੋਂ, ਬਠਿੰਡੇ ਕੀ ਪੰਜਾਬ ਦਾ ਹੀ ਸਭ ਤੋਂ ਵੱਡਾ ਪਿੰਡ ਆ ਇਹ। ਉਨੱਤੀ ਪਿੰਡ ਭਾਈਕਿਆਂ ਦੇ ਵਸਾਏ ਸੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ, ਇਤਿਹਾਸਕਾਰਾਂ ਦੇ ਦੱਸਣ ਮੁਤਾਬਕ। ਦਾਸ ਨੂੰ ਚਲੋ ਉਨੱਤੀਆਂ ਪਿੰਡਾਂ ਦੇ ਨਹੀਂ ਨਾਂ ਯਾਦ, ਜਿਹੜੇ ਬੁਲਾਰੇ ਆ ਜਾਂ ਚੰਗੇ ਇਤਿਹਾਸਕਾਰ ਆ, ਢਾਡੀ ਜਥੇ ਆ ਹਨਾ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਵੱਧ ਪਤਾ ਹੁੰਦਾ। ਦਾਸ ਨੂੰ ਇਹਨਾਂ ਪਿੰਡਾਂ ਦੇ ਉਨੱਤੀਆਂ ਦੇ ਨਾਮ ਮੇਰਾ ਖਿਆਲ ਨਹੀਂ ਯਾਦ ਹੋਣੇ। ਪਰ ਜਿਵੇਂ ਭਾਈ ਕੀ ਸਮਾਧ ਆ, ਉੱਥੇ ਬਾਬਾ ਭਾਈ ਰੂਪ ਚੰਦ ਜੀ ਦੀ ਬਰਸੀ ਮਨਾਈ ਜਾਂਦੀ ਆ ਹਨਾ। ਪਿੰਡ ਭਾਈ ਰੂਪੇ ਬਾਬਾ ਭਾਈ ਰੂਪ ਚੰਦ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ। ਹੋਰ ਵੀ ਬੜੇ ਭਾਈਕਿਆਂ ਦੇ ਪਿੰਡ ਆ ਹਨਾ ਨੇੜੇ ਨੇੜੇ ਆਪਣੇ, ਤੇ ਸੋ ਉਨੱਤੀ ਪਿੰਡ ਦੱਸਦੇ ਆ, ਜਿੰਨਾ ਇਤਿਹਾਸਾਂ ਦੇ ਵਿੱਚ ਉਨੱਤੀ ਪਿੰਡ ਦੱਸੇ ਜਾਂਦੇ ਆ ਭਾਈਕਿਆਂ ਦੇ।
ਸੋ ਇੱਕ ਵਾਰ ਫਿਰ ਤੋਂ ਡਿਟੇਲ ਦੇ ਵਿੱਚ ਸਾਨੂੰ ਇਸ ਸਮਾਗਮਾਂ ਦੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਕਿਸ ਦਿਨ ਪੈਣੇ ਨੇ, ਤੇ ਜੇਕਰ ਤੁਸੀਂ ਨੰਬਰ ਕੋਈ ਸਾਂਝਾ ਕਰਨਾ ਚਾਹੋ ਜਿਨ੍ਹਾਂ ਨੇ ਸੰਪਰਕ ਤੁਹਾਡੇ ਨਾਲ ਕਰਨਾ ਹੋਵੇ।
ਨੰਬਰ ਜੀ ਸਾਡਾ ਜਿਹੜਾ ਪੋਸਟਰ ਜਾਰੀ ਕੀਤਾ ਉੱਤੇ ਛੇ ਨੰਬਰ ਦਿੱਤੇ ਹੋਏ ਆ। ਯੰਗ ਮੁੰਡੇ ਆ, ਨੌਜਵਾਨ, ਸਾਰਿਆਂ ਕੋਲੇ ਲਾਇਸੈਂਸ ਆ, ਗੱਡੀਆਂ, ਔਰ ਦੋ ਮੁੰਡੇ ਮੌਜੂਦ ਬੈਠੇ ਵੀ ਆ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ ਵਿਖੇ। ਕਿਸੇ ਨੂੰ ਵੀ ਰਾਈਡ ਦੀ ਲੋੜ ਆ, ਉਸ ਪੋਸਟਰ ਦੇ ਵਿੱਚੋਂ ਨੰਬਰ ਆ, ਕਿਸੇ ਵੀ ਨੰਬਰ 'ਤੇ ਸੰਪਰਕ ਕੀਤਾ ਜਾ ਸਕਦਾ। ਅਗਰ ਇੱਕ ਬੰਦਾ ਨਹੀਂ ਚੱਕਦਾ ਹੈ ਨਾ, ਕਿਸੇ ਤੋਂ ਵੀ ਵਲੰਟੀਅਰ ਤੋਂ, ਸੇਵਾਦਾਰ ਤੋਂ ਨਹੀਂ ਚੱਕਿਆ ਗਿਆ, ਦੂਜੇ ਨੰਬਰ ਤੋਂ ਲਾ ਲਓ, ਦੂਜੇ ਤੋਂ ਨਹੀਂ ਚੱਕਿਆ ਗਿਆ, ਤੀਜੇ ਨੰਬਰ 'ਤੇ ਲਾ ਲਓ। ਛੇ ਨੰਬਰ ਦਿੱਤੇ ਹੋਏ ਉਹਨਾਂ 'ਚੋਂ ਤੁਸੀਂ ਕਿਸੇ ਨੰਬਰ 'ਤੇ ਵੀ ਸੰਪਰਕ ਕਰ ਸਕਦੇ ਹੋ ਸਾਡੇ ਤੋਂ ਕੋਈ ਵੀ ਜਾਣਕਾਰੀ ਲੈਣ ਵਾਸਤੇ। ਬਾਕੀ ਅੱਜ ਪੱਚੀ ਅਪ੍ਰੈਲ ਦਿਨ ਸ਼ੁੱਕਰਵਾਰ ਸੁਬਾਹ ਸਾਢੇ ਕੁ ਨੌ, ਦਸ ਕੁ ਵਜੇ ਕਰੀਬ ਪ੍ਰਕਾਸ਼ ਕੀਤੇ ਗਏ, ਆਰੰਭਤਾ ਹੋਈ ਹੈ ਅਖੰਡ ਪਾਠ ਸਾਹਿਬ ਦੀ। ਸਤਾਈ ਅਪ੍ਰੈਲ ਦਿਨ ਐਤਵਾਰ ਨੂੰ ਤਕਰੀਬਨ ਨੌ ਤੋਂ ਦਸ ਦੇ ਵਿੱਚ ਭੋਗ ਪੈ ਜਾਣਗੇ। ਉਸ ਤੋਂ ਉਪਰੰਤ ਢਾਡੀ ਵਾਰਾਂ, ਕਥਾ ਹਨਾ, ਬੁਲਾਰੇ ਚੰਗੇ ਚੰਗੇ ਬਾਬਾ ਭਾਈ ਰੂਪ ਚੰਦ ਜੀ ਦੇ ਇਤਿਹਾਸ ਬਾਰੇ ਸੰਗਤਾਂ ਨੂੰ ਜਾਣੂ ਕਰਾਉਣਗੇ ਜੀ।
ਬਹੁਤ ਬਹੁਤ ਧੰਨਵਾਦ।
ਜੀ ਆਇਆਂ ਨੂੰ ਜੀ, ਤੁਹਾਨੂੰ ਵੀ ਜੀ Channel Punjabi ਦਾ ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਭਾਈ ਰੂਪੇ ਦੀ ਸੰਗਤ ਵੱਲੋਂ। ਕਦਮ ਕਦਮ ਤੁਹਾਡਾ ਚੱਲ ਕੇ ਆਇਆਂ ਦਾ ਸਿਰ ਮੱਥੇ ਆ ਜੀ, ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਆਪਦੇ ਚੈਨਲ ਦੇ ਜ਼ਰੀਏ ਸਾਡਾ ਸੁਨੇਹਾ ਘਰ ਘਰ ਪਹੁੰਚਾ ਰਹੇ ਹੋ। ਸਤਿ ਸ੍ਰੀ ਅਕਾਲ ਜੀ।
ਸੋ ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ, ਜਿਹੜੇ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਪਰਮ ਸੇਵਕ ਨੇ, ਜਿਨ੍ਹਾਂ ਦੇ ਇਤਿਹਾਸਕ ਪਿੰਡਾਂ ਦਾ ਜ਼ਿਕਰ ਬੂਟਾ ਸਿੰਘ ਜੀ ਹੋਰਾਂ ਨੇ ਸਾਡੇ ਦੇ ਨਾਲ ਕੀਤਾ ਗਾ। ਸੋ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ Surrey ਵਿਖੇ ਸ੍ਰੀ ਅਖੰਡ ਪਾਠ ਸਾਹਿਬ ਅੱਜ ਪ੍ਰਕਾਸ਼ ਕਰਵਾਏ ਗਏ ਨੇ ਤੇ ਸੰਡੇ ਨੂੰ ਜਿਹੜੇ ਨੇ ਐਤਵਾਰ ਨੂੰ ਭੋਗ ਪੈਣੇ ਨੇ, ਤੇ ਨਾਲੋਂ ਨਾਲ ਪੋਸਟਰ ਵੀ ਅਸੀਂ ਸਕਰੀਨ ਦੇ ਉੱਪਰ ਸਾਂਝਾ ਕੀਤਾ ਕਿ ਜੇਕਰ ਕਿਸੇ ਕੋਲ ਰਾਈਡ ਦਾ ਪ੍ਰਬੰਧ ਨਹੀਂ ਹੈ ਤਾਂ ਉਹਨਾਂ ਨੰਬਰਾਂ ਤੇ ਸੰਪਰਕ ਕਰਕੇ ਰਾਈਡ ਦਾ ਪ੍ਰਬੰਧ ਜਿਹੜਾ ਘਰੋਂ ਛੱਡਣ ਤੇ ਘਰੋਂ ਲੈ ਕੇ ਆਉਣ ਦਾ ਪ੍ਰਬੰਧ ਵੀ ਕੀਤਾ ਗਿਆ, ਤੇ ਨਾਲੋਂ ਨਾਲ ਅਜਿਹੇ ਸਮਾਗਮਾਂ 'ਚ ਆ ਕੇ ਸੇਵਾ ਜਿਹੜੀ ਉਹ ਤਮਾਮ ਸੰਗਤਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, Channel Punjabi, Surrey.